ਮੈਂ ਜਾਖੜ ਸਾਹਿਬ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਉਚੇਚੇ ਤੌਰ ਤੇ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੂਬੇ ਵਿੱਚ ਚੱਲ ਰਹੀਆਂ, ਉਹਦੇ ਪ੍ਰਚਾਰ ਵਾਸਤੇ ਆਪਣੇ ਵਰਕਰਾਂ ਦੀ, ਆਪਣੇ ਕੈਂਡੀਡੇਟਾਂ ਦੀ ਖਬਰ ਲੈਣ ਵਾਸਤੇ ਸਾਰਿਆਂ ਨੂੰ ਪਹਿਲਾਂ ਹਲਕਾ ਜਿਹੜਾ ਖੇਮਕਰਨ ਚੁਣਿਆ। ਔਰ ਇਹਦੇ ਚੁਣਨ ਦੇ ਪਿੱਛੇ ਇੱਕ ਕਾਰਨ ਸੀ, ਕਿਉਂਕਿ ਜਿਹੜਾ ਪਹਿਲਾ ਐਮਐਲਏ ਸੀਗਾ ਵਿਰਸਾ ਸਿੰਘ, ਉਹ ਬੜੀਆਂ ਡੀਂਗਾਂ ਮਾਰਦਾ ਹੈ, ਇੱਧਰ ਉੱਧਰ ਬਾਹਰ ਹੀ ਮਾਰਦਾ ਹੋਵੇ। ਜਾਖੜ ਸਾਹਿਬ ਇੱਥੇ ਤਾਂ ਅਸੀਂ ਕਦੀ ਖੱਪਣ ਨਹੀਂ ਦਿੱਤਾ। ਉਹ ਕਹਿੰਦਾ ਇਹ ਐਂ ਕਰ ਦੇਣਾ, ਯੂੰ ਕਰ ਦੇਣਾ, ਉਹ ਕਰ ਦੇਣਾ। ਔਰ ਸਾਰੀ ਸਮੁੱਚੀ ਕਾਂਗਰਸ ਪਾਰਟੀ ਚਿੰਤਤ ਸੀ ਵੀ ਪਤਾ ਨਹੀਂ ਸਾਬਕਾ ਐਮਐਲਏ ਨੇ ਕੀ ਕਰ ਦੇਣਾ ਤੇ ਕੀ ਗਦਰ ਮਚਾ ਦੇਣਾ ਇਹਨਾਂ ਚੋਣਾਂ ਦੇ ਵਿੱਚ। ਪਰ ਮੈਂ ਜਾਖੜ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹ ਨਹੀਂ ਮੈਂ ਕਿਸੇ ਦੇ ਕਾਗਜ਼ ਭਰਨੇ। ਸਾਡੇ ਕਾਂਗਰਸ ਪਾਰਟੀ ਦੇ ਜੁਝਾਰੂ ਕੈਂਡੀਡੇਟਾਂ ਦੇ ਸਾਹਮਣੇ ਵਲਟੋਹੇ ਔਰ ਭਿੱਖੀਵਿੰਡ ਦੇ ਵਿੱਚ ਕਿਸੇ ਦੀ ਜ਼ਰੂਰਤ ਨਹੀਂ ਪਈ ਅਗਲੇ ਬੰਨੇ ਆ ਕੇ ਇੱਕ ਮੈਦਾਨ ਦੇ ਵਿੱਚ ਇਲੈਕਸ਼ਨ ਲੜਦੇ ਜਾਂ ਕਾਗਜ਼ ਆ ਕੇ ਸਾਹਮਣੇ ਭਰ, ਕਿਉਂਕਿ ਝੂਠੇ ਆ ਜਾਖੜ ਸਾਹਿਬ ਜਿਹੜੀਆਂ ਗੁਰੂ ਮਹਾਰਾਜ ਦੇ ਨਾਲ ਬੇਅਦਬੀਆਂ ਕੀਤੀਆਂ ਵਾ, ਸੈਂਕੜਾ ਮੁੰਡੇ ਇਹਨਾਂ ਨੇ ਸਾਡੇ ਇਲਾਕੇ ਦੇ ਨਸ਼ੇ ਦੇ ਉੱਤੇ ਲਾ ਕੇ ਮਰਵਾਏ। ਜਾਖੜ ਸਾਹਿਬ ਦੇ ਹਿਸਾਬ ਲਾਈਏ ਤੇ ਇਕੱਲੇ ਖੇਮਕਰਨ ਹਲਕੇ ਦਾ 2000 ਮੁੰਡਾ, 2000 ਨੌਜਵਾਨ ਮੁੰਡਾ ਜਾਖੜ ਸਾਹਿਬ ਸਾਡਾ 10 ਸਾਲਾਂ ਦੇ ਵਿੱਚ ਨਸ਼ੇ ਦੇ ਟੀਕੇ ਲਾ ਕੇ ਮਰਿਆ। ਆ ਸੁਰ ਸਿੰਘ ਵਾਲੇ ਬੈਠੇ ਤੁਹਾਡੇ ਲਾਗੇ, ਸਮੁੱਚੇ ਪੰਜਾਬ 'ਚ ਸਭ ਤੋਂ ਵੱਡਾ ਪਿੰਡ ਹੈ, ਤਕਰੀਬਨ 150 ਮੁੰਡਾ ਇਹਨਾਂ ਦੇ ਪਿੰਡ ਟੀਕੇ ਲਾ ਕੇ ਮਰਿਆ। ਇਹਨਾਂ ਨੂੰ ਪਤਾ ਸੀ ਵੀ ਲੋਕਾਂ ਨੇ ਸਾਡੀ ਦੁਰਦਸ਼ਾ, ਸਾਡਾ ਹਾਲ ਇਹਨਾਂ ਨੇ ਉਹ ਕਰਨਾ ਹੈ, ਔਰ ਇਸ ਕਰਕੇ ਇਹ ਇਹਨਾਂ ਦੀ ਇਹ ਕਰਤੂਤ ਜਿਹੜੀ ਸੀ ਉਹ ਸਾਹਮਣੇ ਆਈ। ਔਰ ਤੁਹਾਨੂੰ ਯਾਦ ਹੈ, 1 ਜਨਵਰੀ ਨੂੰ ਆਪਾਂ ਤੁਰੇ ਹਾਂ ਇਲੈਕਸ਼ਨ ਲੜਨ ਲਈ ਪਿਛਲੇ ਸਾਲ, ਤੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਤਗੜੇ ਹੋ ਕੇ ਜ਼ੋਰ ਲਾ ਲਓ, ਤਗੜੇ ਹੋ ਕੇ ਆਪਦੇ ਪਿੰਡਾਂ 'ਚੋਂ ਵੋਟਾਂ ਵਧਾ ਲਓ, ਰਵਾਇਤ ਦੱਸ ਦਿਓ। ਤੇ ਜਾਖੜ ਸਾਹਿਬ ਹੁਣ ਸਾਡੀਆਂ ਇੱਕ ਰੀਝ ਰਹਿ ਗਈ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੁਸੀਂ ਆ ਕੇ ਗੇੜਾ ਮਾਰ ਲੈਣੀਆਂ, ਸਾਰੀਆਂ ਜਿਤਾ ਦੇਣੀਆਂ। ਇੱਕ ਮਿੰਟ ਪਿੰਡ ਸਾਹਿਬ, ਹੁਣ ਇੱਕ ਰੀਝ ਜੇ ਸਾਡੀ ਵੀ ਜਿਹੜੀਆਂ ਆਉਣੀਆਂ ਵਾ ਸਰਪੰਚੀਆਂ, ਅਸੀਂ ਆਪਦੇ ਉਮੀਦਵਾਰ ਬਲਾਕ ਚੋਂ ਹਾਰ ਪਾ ਕੇ ਲੈ ਕੇ ਆਉਣੇ। ਜੇ ਤੇ ਲੈ ਕੇ ਆਉਣੇ ਤੇ ਜੈਕਾਰਾ ਇੱਕ ਵਾਰੀ ਤਗੜੇ ਹੋ ਕੇ ਛੱਡੋ ਵੀ ਪਤਾ ਲੱਗ ਜੇ ਜਾਖੜ ਸਾਹਿਬ ਨੂੰ ਵੀ ਵਾਕਈ ਕਾਂਗਰਸ ਪਾਰਟੀ ਜਿਹੜੇ ਵਰਕਰ ਜਿਹੜੇ ਸਾਡੇ ਜੁਝਾਰੂ ਆ, ਉਹਨਾਂ ਦੇ ਦਮ ਇਹ ਹੈਗਾ ਵਾ ਵੀ ਵਿਰੋਧੀਆਂ ਨੂੰ ਹਰ ਵੇਲੇ ਉਹ ਚਿੱਤ ਕਰ ਸਕਦੇ ਆ।
ਔਰ ਉਹਦੇ ਨਾਲ ਦੀ ਨਾਲ ਮੈਂ ਜਾਖੜ ਸਾਹਿਬ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਕੋਈ ਅੜਚਣਾ ਵਿੱਚ ਵਿੱਚ ਕੋਈ ਕਾਨੂੰਨੀ ਕੋਈ ਤੁਰੀਆਂ ਆਉਂਦੀਆਂ ਵਾ, ਉਹ ਪਤਾ ਨਹੀਂ, ਕਿਉਂਕਿ ਸਾਰੇ ਆਪਾਂ ਗੁਰੂ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਸੈਸ਼ਨ ਦੇ ਦੌਰਾਨ ਚਿੰਤਿਤ ਸੀ। ਮਹਿਕਮਿਆਂ ਵੱਲੋਂ, ਪੰਚਾਇਤ ਵੱਲੋਂ ਉਹ ਇੱਕ ਨੋਟੀਫਿਕੇਸ਼ਨ ਆਈ ਜਿਹਦੇ ਵਿੱਚ ਰੋਸਟਰ ਦੀ ਗੱਲ ਹੋਈ ਵੀ ਕਿਹੜੀ ਕਿੱਦਾਂ ਹੋਣੀ ਆ। ਉਹ ਇਸ ਚੋਣਾਂ ਤੋਂ ਬਾਅਦ ਜਾਂ ਜਿੱਦਣ ਵੀ ਟਾਈਮ ਲੱਗਦਾ, ਤੁਸੀਂ ਉਹ ਗੱਲ ਕਰਕੇ ਜਿਹੜੀ ਆ ਉਹਨੂੰ ਦਰੁਸਤ ਕਰਕੇ। ਔਰ ਜਾਖੜ ਸਾਹਿਬ ਦੇ ਧੱਕਿਆਂ ਦੀ ਪਰਚਿਆਂ ਦੀ ਗੱਲ ਹੋਈ ਆ, ਮੇਰੇ ਤੋਂ ਪਹਿਲੇ ਬੋਲਦੇ ਬੁਲਾਰਿਆਂ ਨੇ ਦੱਸਿਆ ਵੀ ਇੱਕ ਵੀ ਨਜਾਇਜ਼ ਪਰਚਾ ਅਸੀਂ ਆਪਦੇ ਹਲਕੇ 'ਚ ਨਹੀਂ ਕਰਾਇਆ, ਜਿਹਨੂੰ ਕਰਾਇਆ ਉਹਨੂੰ ਬਤਾ। ਔਰ ਮੈਂ ਇੱਥੋਂ ਤੱਕ ਹਰ ਇੱਕ ਵਰਕਰ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਕਾਂਗਰਸ ਪਾਰਟੀ ਦਾ ਆਗੂ ਸਾਡਾ ਨੁਮਾਇੰਦਾ ਆ, ਉਹ ਚਾਰ ਚੀਜ਼ਾਂ ਜਿਹੜੀਆਂ ਹਰ ਗਰੀਬ ਵਾਸਤੇ ਪੂਰੀਆਂ ਕਰੋ। ਪਹਿਲੀ ਆ ਵੀ ਹਰ ਕਿਸੇ ਦੀ ਜਿਹੜੀ ਪੈਨਸ਼ਨ ਹੈ ਉਹ ਜ਼ਰੂਰ ਲਵਾਉਣੀ ਹੈ, ਜਿਹੜੀ ਕਣਕ ਦੀ ਜਿਹੜੀ ਸਕੀਮ ਆ ਉਹ ਹਰ ਕਿਸੇ ਦੀ ਲਵਾਉਣੀ ਹੈ, ਕੋਠਾ ਤੇ ਫਲੱਸ਼। ਇਹ ਚਾਰ ਚੀਜ਼ਾਂ ਤੋਂ ਕੋਈ ਗਰੀਬ ਲੋੜਵੰਦ ਜਿਹੜਾ ਨਾ ਰਹਿ ਨਹੀਂ ਦੇਣਾ, ਚਾਹੇ ਉਹਨੇ ਆਪਾਂ ਨੂੰ ਵੋਟਾਂ ਪਾਈਆਂ ਤੇ ਚਾਹੇ ਉਹਨੇ ਨਹੀਂ ਪਾਈਆਂ, ਇਹ ਚਾਰੇ ਗੱਲਾਂ ਹੀ ਪੂਰੀਆਂ ਕਰਨੀਆਂ। ਔਰ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਹਲਕਾ ਸਮੁੱਚੇ ਪੰਜਾਬ ਦੇ ਸਭ ਤੋਂ ਬਦਨਾਮ ਸੀ ਨਸ਼ਿਆਂ ਦੇ ਵਿੱਚ ਔਰ ਗੁੰਡਾਗਰਦੀ ਦੇ ਵਿੱਚ, ਜਿਹੜੀ ਪਰਚਿਆਂ ਦੀ ਜਿਹੜੀ ਦਾਸਤਾਨ ਜਿਹੜੀ ਜਸਟਿਸ ਮਹਿਤਾਬ ਸਿੰਘ ਨੇ ਰਿਪੋਰਟ ਦਿੱਤੀ, ਉਹਨੇ ਸਾਰੀ ਰਿਪੋਰਟ ਤੋਂ ਬਾਅਦ ਉਹਨੇ ਜਿਹੜੀ ਕਨਕਲੂਜਨ ਜਿਹੜੀ ਉਹਨੇ ਅਖੀਰ ਗੱਲ ਦੱਸੀ ਕਿ ਜੇ ਸਭ ਤੋਂ ਵੱਧ ਜੇ ਧੱਕਾ ਹੋਇਆ ਤੇ ਹਲਕੇ ਖੇਮਕਰਨ ਦੇ ਵਿੱਚ ਤੇ ਵਿਰਸਾ ਸਿੰਘ ਵਲਟੋਹੇ ਨੇ ਜਿਹੜਾ ਵਾ ਉਹ ਸਭ ਤੋਂ ਜ਼ਿਆਦਾ ਪੰਜਾਬ ਦੇ ਝੂਠੇ ਪਰਚੇ ਕਰਾਏ ਤੇ ਇਹਨੇ ਕਰਾਏ। ਸੋ ਇਹ ਪਰੰਪਰਾ ਨੂੰ ਅਸੀਂ ਗਾਂਹ ਨਹੀਂ ਚਲਾਉਣੀ, ਪਰ ਜਿਹੜੇ ਹੁਣ ਅੱਗੇ ਆ ਕੇ ਜੇ ਕੋਈ ਜ਼ਿਆਦਾ ਹੀ ਨੱਚੂਗਾ ਵੀ ਜ਼ਿਆਦਾ ਹੀ ਕਰੂਗਾ ਤੇ ਫਿਰ ਮੋਰ ਦਾ ਬਣਾਉਣਾ ਹੀ ਪੈਣਾ, ਫਿਰ ਲਿਹਾਜ਼ ਇਹਨਾਂ ਵੀ ਨਹੀਂ, ਕੀੜੇ ਵੀ ਪਤਲੇ ਨਹੀਂ ਹੈਗੇ। ਸੋ ਇਸ ਕਰਕੇ ਇਹ ਪਰੰਪਰਾ ਨੂੰ ਆਪਾਂ ਖਤਮ ਕਰਕੇ ਇਸ ਚੀਜ਼ ਨੂੰ ਵੱਖਰਾ ਕਰਕੇ, ਔਰ ਜਿਹੜੀ ਨਸ਼ਿਆਂ ਦੀ ਗੱਲ ਨੂੰ ਲੈ ਕੇ ਜਿੱਥੇ ਕਹਿੰਦੇ ਨਸ਼ਾ ਮੁੱਕ ਨਹੀਂ ਸਕਦਾ, ਇੱਕ ਸਮੁੱਚੇ ਪੰਜਾਬ 'ਚ ਇੱਕ ਕਲੰਕ, ਇੱਕ ਧੱਬਾ ਹਲਕੇ ਖੇਮ, ਅੱਜ ਸਾਡੇ ਜਾਖੜ ਸਾਹਿਬ ਕਾਂਗਰਸ ਪਾਰਟੀ ਦੇ ਵਰਕਰ ਉਹਦੇ ਤੇ ਦਿਨ ਰਾਤ ਇੱਕ ਮਿਹਨਤ ਕਰਕੇ ਅੱਜ ਜਿਹੜੇ 22 ਪਿੰਡਾਂ ਦੇ ਵਿੱਚੋਂ ਜਿਹੜੀ ਆ ਨਸ਼ੇ ਨੂੰ ਕੱਢਦੇ ਬਣੇ ਤੁਰੇ ਜਾ ਰਹੇ। ਔਰ ਸਾਨੂੰ ਦੱਸਣ ਲੱਗੇ ਖੁਸ਼ੀ ਹੈ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਤਿੰਨ ਜਿਹੜੇ ਪਿੰਡ ਆ ਨਸ਼ਾ ਮੁਕਤ, ਜਿੱਥੇ ਡੀਸੀ ਸਾਹਿਬ ਔਰ ਸਾਰੀ ਐਡਮਿਨਿਸਟ੍ਰੇਸ਼ਨ ਆ ਕੇ ਸਾਰੀ ਵੈਰੀਫਿਕੇਸ਼ਨ ਤੋਂ ਬਾਅਦ ਤਿੰਨ ਪਿੰਡ ਜਿਹੜੇ ਉੱਥੇ ਬੋਰਡ ਲਾ ਕੇ ਗਏ ਕਿ ਇਹ ਪਿੰਡ ਦੇ ਵਿੱਚ ਕੋਈ ਚਿੱਟੇ ਦਾ ਨਸ਼ਾ ਨਹੀਂ ਕਰਦਾ। ਔਰ ਉਹਦੇ ਨਾਲ ਦੀ ਨਾਲ 10-12 ਪਿੰਡ ਹੋਰ ਤਿਆਰ ਹੈ, ਕਿਉਂਕਿ ਚੋਣ ਜਾਬਤਾ ਲੱਗਾ ਪਿਆ, ਉਹਦੀਆਂ ਪੈਰਵਾਈਆਂ ਚੱਲਣ ਡਈਆਂ, ਉਹਦੀ ਪੂਰੀ ਇੰਟੈਲੀਜੈਂਸ ਦੀ ਸਾਰੀਆਂ ਰਿਪੋਰਟਾਂ ਲੈ ਕੇ ਇਸ ਤੋਂ ਬਾਅਦ ਚੰਦ ਦਿਨਾਂ 'ਚ 10-12 ਪਿੰਡ ਅਸੀਂ ਹੋਰ ਨਸ਼ਾ ਮੁਕਤ ਕਰਨ ਜਾ ਰਹੇ। ਔਰ ਜਿਹੜੀ ਰੈਲੀ ਅਸੀਂ ਨਸ਼ਾ ਮੁਕਤੀ ਨੂੰ ਲੈ ਕੇ ਕੀਤੀ, ਉਹਦੇ ਤੋਂ ਰਿਪੋਰਟਾਂ ਜੋ ਖਬਰਾਂ ਸਾਹਮਣੇ ਆਈਆਂ ਕਿ ਜਿਹੜੀਆਂ ਸਾਡੀਆਂ ਸਤਿਕਾਰਯੋਗ ਬੀਬੀਆਂ, ਸਾਡੀਆਂ ਮਾਤਾਵਾਂ, ਭੈਣਾਂ ਜਿਹੜੀਆਂ ਅੱਜ ਹਾਜ਼ਰ ਨਹੀਂ ਗੀਆਂ, ਉਹਨਾਂ ਨੇ ਘਰਾਂ ਦੇ ਵਿੱਚ ਬੰਦਿਆਂ ਨੂੰ ਅੱਗੇ ਲਾ ਲਾ ਕੇ ਤੋਰਿਆ ਵੀ ਜਾਓ, ਅੱਜ ਜਿਹੜੀ ਕਾਂਗਰਸ ਪਾਰਟੀ ਆ, ਅੱਜ ਜਾਖੜ ਸਾਹਿਬ ਔਰ ਕੈਪਟਨ ਸਾਹਿਬ ਦੀ ਦੇਖ ਰੇਖ ਥੱਲੇ ਜਿਹੜਾ ਕੰਮ ਹੋਣ ਜਾ ਰਿਹਾ ਉਹਦੇ ਜਾ ਕੇ ਸ਼ਾਮਲ ਹੋ ਤੇ ਇਹ ਨਸ਼ੇ ਨੂੰ ਜਿਹੜਾ ਜੜ੍ਹੋਂ ਕੱਢ ਕੇ ਤੇ ਆਪਾਂ ਆਪਦਾ ਹਲਕੇ ਨੂੰ ਇੱਕ ਨਸ਼ਾ ਮੁਕਤ ਆਪਾਂ ਬਣਾਉਣਾ। ਔਰ ਉਹਦੇ ਨਾਲ ਦੀ ਨਾਲ ਜਦੋਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀ, ਉੱਥੇ ਵੱਖਰੀਆਂ ਵੱਖਰੀਆਂ ਸਾਰੀਆਂ ਪਾਰਟੀਆਂ ਗੱਲਾਂ ਰੱਖਦੀਆਂ ਸੀ, ਅਸੀਂ ਵੀ ਰੱਖਦੇ ਸੀ, ਮੈਂ ਵੀ ਤੁਹਾਡੇ ਕੋਲ ਕਰ ਦਾਂਗੇ, ਪੈਨਸ਼ਨ ਇੰਨੀ ਕਰ ਦਾਂਗੇ, ਕੋਠੇ ਦੇਵਾਂਗੇ, ਪਲਾਟ ਦੇਵਾਂਗੇ, ਨੌਕਰੀਆਂ ਦੇਵਾਂਗੇ, ਸਾਰੇ ਜੋ ਵੀ ਕੰਮ ਕਰਾਂਗੇ ਵੀ ਅਸੀਂ ਆਪਦੇ ਹਲਕੇ ਦਾ ਵਿਕਾਸ ਕਰ ਸਕਦੇ। ਪਰ ਜਿਹੜੇ ਸਾਡੇ ਪ੍ਰਗਟ ਹੋਰੀ, ਹਰਬੰਸ ਹੋਰੀ, ਸਾਡੇ ਮਹੀਦੀਪੁਰ ਵਾਲੇ ਬਾਬਾ ਜੀ ਆ ਜਾਂ ਹੋਰ ਇਹੋ ਜਿਹੇ ਸਾਡੇ ਸਤਿਕਾਰਯੋਗ ਜਾਖੜ ਸਾਹਿਬ, ਉਹ ਸਵਾਲ ਕਰਦੇ ਸੀ, ਸਾਡੀਆਂ ਮਾਤਾਵਾਂ ਸਵਾਲ ਕਰਦੀਆਂ ਸੀ ਪ੍ਰਗਟ ਹੋਰੀ, ਉਹ ਸਵਾਲ ਕਰਦੇ ਵੀ ਇਹ ਸਾਰਾ ਕੁਝ ਤੇ ਸਰਕਾਰਾਂ ਦੀ ਫਰਜ਼ ਕਰਨਾ ਹੀ ਕਰਨਾ। ਤੁਸੀਂ ਇਹ ਗੱਲ ਦੱਸੋ ਕਿ ਜੇ ਜੀ ਗੁਰੂ ਮਹਾਰਾਜ ਦੇ ਨਾਲ ਜਿਹੜੀ ਸਰੂਪ ਦੇ ਨਾਲ ਬੇਅਦਬੀ, ਉਹਦੇ ਬਾਰੇ ਕੋਈ ਕਾਰਵਾਈ ਕਰੋਗੇ ਕਿ ਨਹੀਂ ਕਰੋਗੇ? ਔਰ ਅੱਜ ਤੁਹਾਡੇ ਰਾਹੀਂ, ਪ੍ਰੈਸ ਦੇ ਰਾਹੀਂ ਮੈਂ ਸਮੁੱਚੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਦੱਸਣਾ ਚਾਹੁੰਦਾ ਔਰ ਬੜੇ ਮਾਣ ਦੇ ਨਾਲ ਦੱਸਣਾ ਚਾਹੁੰਦਾ ਕਿ 1.5 ਸਾਲ ਅਕਾਲੀ ਦਲ ਦੇ ਕੋਲ ਸੀਗਾ, 1.5 ਸਾਲ ਜਦੋਂ ਗੁਰੂ ਮਹਾਰਾਜ ਦਾ ਸਰੂਪ ਚੋਰੀ ਹੋਇਆ, 1.5 ਸਾਲ ਤੇ ਉਹਨਾਂ ਨੇ ਕੱਖ ਨਹੀਂ ਕੀਤਾ, ਸਿਰਫ ਗੋਂਗਲੂ ਤੋਂ ਮਿੱਟੀ ਝਾੜ ਤੇ 1.5 ਸਾਲ ਹੀ ਕਾਂਗਰਸ ਪਾਰਟੀ ਕੋਲ ਤੇ 1.5 ਸਾਲ ਨਾਲ ਸਮੁੱਚੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਜਸਟਿਸ ਜਿਹੜੀ ਰਣਜੀਤ ਸਿੰਘ ਜੀ ਦੀ ਰਿਪੋਰਟ ਹੈ ਉਹ ਲਿਆ ਕੇ ਵਿਧਾਨ ਸਭਾ 'ਚ ਰੱਖ ਦਿੱਤੀ। ਵਿਧਾਨ ਸਭਾ 'ਚ ਰੱਖਣ ਦਾ ਮਤਲਬ ਵੀ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਔਰ ਖੁੱਲ੍ਹੀ ਉੱਥੇ ਬਹਿਸ ਕਰੇ ਵੀ ਕਿਹੜੇ ਕਿਹੜੇ ਬੰਦਿਆਂ ਦੇ ਉੱਤੇ ਖਲੋ ਕੇ ਉੱਥੇ ਕਾਰਵਾਈ ਕੀਤੀ। ਔਰ ਇਹ ਗੱਲ ਮਾਣ ਦੇ ਨਾਲ ਮੈਂ ਤਾਂ ਕਹਿ ਰਿਹਾ ਕਿ ਜਿਹੜੀ ਸੇਵਾ ਤੁਸੀਂ ਸਾਨੂੰ ਦਿੱਤੀ ਸੀ, ਜਿਹੜੇ ਕੰਮ ਨੂੰ ਸਾਨੂੰ ਚੁਣ ਕੇ ਉੱਥੇ ਵਿਧਾਨ ਸਭਾ 'ਚ ਲਾਇਆ ਸੀ, ਅਸੀਂ ਉਹਨੂੰ ਪੂਰਾ ਕਰਨ ਦੇ ਵਿੱਚ ਹੀ ਕਾਮਯਾਬ ਹੋਏ। ਔਰ ਉਸ ਤੋਂ ਬਾਅਦ ਜਿਹੜਾ ਜਿਨ੍ਹਾਂ ਨੇ ਗੁਨਹਗਾਰਾਂ ਨੂੰ ਫੈਸਲਾ ਕਰਾ ਕੇ ਉਹਨਾਂ ਨੂੰ ਸਜ਼ਾ ਦੇਣੀ ਹੈ, ਤੇ ਜੇ ਰਿਪੋਰਟ ਲੈ ਕੇ ਆਂਦੀ ਹੈ ਨਾ, ਉਹ ਇਸੇ ਕਰਕੇ ਲਿਆਂਦੀ ਕਿ ਇਹਨਾਂ ਨੂੰ ਅੰਦਰ ਦੇਣਾ ਜਿਨ੍ਹਾਂ ਨੇ ਗੁਨਾਹਗਾਰੀ ਕੀਤੀ। ਉਹ ਐਵੇਂ ਐਵੇਂ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਸਤੇ ਨਹੀਂ ਦਿੱਤੀ। ਅਸੀਂ ਫੇਰ ਆਉਣਾ ਵਾ ਤੁਹਾਡੇ ਕੋਲ। ਹੁਣੇ ਜ਼ਿਕਰ ਹੋਇਆ ਵਾ, ਅੱਜ ਲੋਕਾਂ ਦੇ ਵਿੱਚ, ਸਾਧ ਸੰਗਤ ਦਾ, ਸਮਾਜ ਵਿੱਚ ਰੋਸ ਹੈ ਕਿ ਸਾਡੇ ਗੁਰੂ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ, ਉਹ ਬਾਹਰ ਖੁੱਲ੍ਹੇ ਤੁਰੇ ਫਿਰਦੇ, ਉਹਨਾਂ ਨੂੰ ਕੋਈ ਫੜਦਾ ਨਹੀਂਗਾ, ਪੁੱਛਦਾ ਨਹੀਂਗਾ। ਅੱਜ ਹੀ ਫੜ ਕੇ ਹੁਣੇ ਤਾਂ ਅਸੀਂ ਅੰਦਰ ਦੇ ਸਕਦੇ, ਪਰ ਇਹ ਨਾ ਹੋਵੇ ਉਹਨੂੰ ਅੱਜ ਫੜ ਕੇ ਦੇ ਦਾਂ ਤੇ ਕੱਲ੍ਹ ਉਹਨੂੰ ਜ਼ਮਾਨਤ ਕਰਕੇ ਬਾਹਰ ਆ ਜਾਏ। ਉਸ ਦਿਨ ਫੜ ਕੇ ਅੰਦਰ ਦੇਣਾ ਜਿਹਦੇ ਪੂਰੇ ਪੁਖਤਾ ਸਬੂਤ ਹੋਵੇ ਔਰ ਇਹੋ ਜਿਹਾ ਕਾਬਲਾ ਕੱਸਣਾ ਆ, ਇਹੋ ਜਿਹੀ ਤੂੜੀ ਟਾਈਟ ਕਰਨੀ ਵੀ ਇਹ ਦੋਸ਼ੀਆਂ ਨੂੰ ਸ਼ਰੇਆਮ ਚੌਂਕ 'ਚ ਖਿਲਾਰ ਕੇ ਤੇ ਫਾਂਸੀ ਲੱਗਣੀ ਚਾਹੀਦੀ ਇਹਨਾਂ ਨੂੰ, ਇਹਨਾਂ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ। ਜਿਨ੍ਹਾਂ ਨੇ ਰਾਜਨੀਤੀ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਖਿਲਵਾੜ ਕੀਤਾ ਵਾ, ਉਹਨਾਂ ਨੂੰ ਕਿਸੇ ਕੀਮਤ ਤੇ ਨਹੀਂ ਬਖਸ਼ਿਆ ਜਾਣਾ। ਕਾਂਗਰਸ ਪਾਰਟੀ ਦੇ ਕਿਸੇ ਲੀਡਰ, ਕਿਸੇ ਵਰਕਰ ਦੇ ਵਿੱਚ ਇਹ ਸ਼ੰਕਾ ਤੇ ਰਹਿਣੀ ਨਹੀਂ ਚਾਹੀਦੀ ਕਿ ਇਹ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਵਾਲਾ ਕੋਈ ਦੋਸ਼ੀ ਇੱਥੇ ਬਖਸ਼ਿਆ ਜਾਊਗਾ। ਔਰ ਜਾਖੜ ਸਾਹਿਬ, ਕਾਂਗਰਸ ਪਾਰਟੀ ਦੇ ਸਾਰੇ ਵਰਕਰ ਅਸੀਂ ਇਕੱਠੇ ਹੋਏ ਔਰ ਸੂਬੇ ਦਾ ਸਾਰਿਆਂ ਨਾਲੋਂ ਵੱਡਾ ਤੁਹਾਡੇ ਕੋਲ ਅਹੁਦਾ। ਮੈਂ ਹਮੇਸ਼ਾ ਹੀ ਸਾਰੇ ਵਰਕਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਹੁਣ ਟਾਈਮ ਜੇ ਆਹ ਨਹੀਂ ਆਖੇ ਲੱਗਦਾ, ਥਾਣੇ ਸਾਨੂੰ ਮੁਨਸ਼ੀ ਨਹੀਂ ਸੁਣਨ ਦਿੰਦਾ ਜਾਂ ਬੀਡੀਓ ਨਹੀਂ ਆਖੇ ਲੱਗਦਾ, ਹੁਣੇ ਦੱਸੋ ਜਿਹੜਾ ਅਫਸਰ ਕਾਂਗਰਸ ਪਾਰਟੀ ਦੇ ਵਰਕਰ ਦਾ ਕੰਮ ਨਹੀਂ ਕਰੂਗਾ, ਉਹਦੀ ਹਲਕੇ ਖੇਮਕਰਨ ਦੇ ਵਿੱਚ ਕੋਈ ਥਾਂ ਨਹੀਂ ਹੈਗੀ, ਉਹਦੀ ਕੋਈ ਥਾਂ ਨਹੀਂ ਹੈਗੀ ਇੱਥੇ।
ਬਸ਼ਰਤੇ ਵੀ ਮੇਰਾ ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਹੈ, ਉਹ ਕੋਈ ਨਸ਼ੇ ਵਾਲੇ ਦੀ ਸਿਫਾਰਿਸ਼ ਨਹੀਂ ਕਰਨ ਜਾਊਗਾ, ਕੋਈ ਨਸ਼ੇ ਵਾਲੇ ਦੀ ਸਿਫਾਰਿਸ਼ ਨਹੀਂ ਕਰਨ ਜਾਊਗਾ। ਤੇ ਜਿਹੜਾ ਨਸ਼ੇ ਵਾਲੇ ਦੀ ਸਿਫਾਰਿਸ਼ ਕਰਨ ਥਾਣੇ ਚਲੇਗਾ ਤੇ ਡਾਕਟਰ ਸਾਹਿਬ ਨੇ ਪਹਿਲਾਂ ਇਜਾਜ਼ਤ ਦਿੱਤੀ ਹੈ, ਉਹ ਉਸ ਕਾਂਗਰਸ ਨੂੰ ਪਰਚੇ ਦੇ ਵਿੱਚ ਹੀ ਰੱਖੋ, ਉਹਨੂੰ ਮੈਂ ਬਾਹਰ ਵੀ ਨਹੀਂ ਜਾਣ ਦੇਣਾ। ਜੇ ਮਰਜ਼ੀ ਤਾਂ ਇਹ ਭੁਗਤਣੀ ਵੀ ਤੈਨੂੰ ਪੈਣੀ। ਜੇ ਖਤਮ ਕਰਨਾ ਤੇ ਭਰਾਓ ਇਦਾਂ ਹੀ ਖਤਮ ਹੋਣਾ। ਜੇ ਅਸੀਂ ਆਪਦੇ ਬੱਚਿਆਂ ਦੀਆਂ ਜ਼ਿੰਦਗੀਆਂ ਬਚਾ ਲਈਆਂ ਨਾ, ਸਮਝ ਲਓ ਕਿ ਆਹ 5 ਸਾਲਾਂ ਦੇ ਜਿਹੜੇ ਮੈਂ ਸਾਨੂੰ ਚੁਣ ਕੇ ਘਲਾਇਆ, ਆਪਣੀ ਸਰਕਾਰ ਵੀ ਕਾਮਯਾਬ, ਆਪਣੀ ਜ਼ਿੰਦਗੀ ਵੀ ਕਾਮਯਾਬ ਤੇ ਆਪਣਾ ਸਾਰਾ ਕੁਝ ਹੀ ਕਾਮਯਾਬ ਹੋ ਗਿਆ। ਇਸ ਕੰਮ ਤੋਂ ਗੁਰੇਜ਼ ਕਰਕੇ ਨਸ਼ਿਆਂ ਨੂੰ ਠੱਲ ਪਾ ਲਓ। ਔਰ ਜਿਹੜਾ ਪਿੰਡ, ਕਿਉਂਕਿ ਚੋਣ ਜਾਬਤਾ ਲੱਗਾ, ਜ਼ਿਆਦਾ ਐਲਾਨ ਨਹੀਂ ਕਰ ਸਕਦੇ, ਫਿਰ ਮੈਂ ਤੁਹਾਨੂੰ ਦੱਸੂਗਾ, ਜਿਹੜੇ ਜਿਹੜੇ ਪਿੰਡ ਨਸ਼ਾ ਮੁਕਤ ਹੋਣੇ ਨਾ ਅਗਲੇ ਵਾਰੀ, ਉਹਨਾਂ ਨੂੰ ਕਰੋੜਾਂ ਰੁਪਈਆਂ ਦੀਆਂ ਸਕੀਮਾਂ ਸਰਕਾਰ ਵੱਲੋਂ ਕੈਪਟਨ ਸਾਹਿਬ ਤੋਂ ਮਨਜ਼ੂਰ ਕਰਾ ਲਈਆਂ ਵਾ। ਉਹ ਉਹਨਾਂ ਦੇ ਪਿੰਡ ਜਾ ਕੇ ਉਹ ਸਾਰੇ ਹੀ ਆਪਾਂ ਕੰਮ ਕਰਨੇ ਵੀ ਇੱਕ ਵਾਰੀ ਪਿੰਡ ਦੇ ਵਿੱਚੋਂ ਗੰਦ ਕੋਹੜ ਜਿਹੜਾ ਨਿਕਲ ਜੇ, ਪਿੰਡ ਜਿਹੜੇ ਆ ਸ਼ਹਿਰਾਂ ਵਰਗੇ ਸਾਡੇ ਵੱਲ, ਬੱਚੇ ਸਕੂਲਾਂ 'ਚ ਪੜ੍ਹ ਕੇ, ਸਾਥੀ ਸਾਡੇ ਕੋਲ ਬਲਾਕ ਸੰਮਤੀ ਵਾਲੇ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਅਨਪੋਸਟ ਜਿੱਤ ਗਏ ਆ, ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ। ਔਰ ਕੁਛ ਨੇ ਕਿਉਂਕਿ ਕਾਗਜ਼ ਆਪਾਂ ਇਹਨਾਂ ਨੂੰ ਕਿਹਾ ਵਾ ਵੀ ਉਹਨਾਂ ਜਿਹੜੇ ਆਪ ਹੀ ਗਲਤ ਭਰੀ ਜਾਣ, ਸਾਨੂੰ ਆ ਕੇ ਦੱਸਦੇ ਆ ਵੀ ਮੇਰਾ ਕਾਗਜ਼ ਮੈਂ ਗਲਤ ਭਰਾ, ਮੈਨੂੰ ਸਰਟੀਫਿਕੇਟ ਨਾ ਕਿਤੇ ਮਿਲ ਜੇ। ਫੜ ਫੜ ਪੜਾਉਂਦੇ ਰਹੇ, ਮੇਰੇ ਕਾਗਜ਼ ਪਾੜਦੇ ਯਾਰ, ਮੇਰੇ ਪਾੜਦੇ, ਮੇਰਾ ਨਾ ਜਮਾ ਹੋਣ ਦੀ ਇਹੋ ਜਿਹੀਆਂ ਦੇ ਕਰਤੂਤਾਂ ਕਰਦੇ। ਸੋ ਇਸ ਕਰਕੇ ਬਾਕੀ ਵੀ ਸਾਰੇ ਜਿਹੜੇ ਸਾਡੇ ਉਮੀਦਵਾਰ, ਜਦੋਂ 19 ਤਰੀਕ ਨੂੰ ਵੋਟਾਂ ਪੈਣੀਆਂ, ਉਹ ਸਾਰੇ ਜਿਤਾ ਕੇ।